ਪੁਲ ਦਾ ਬਹੁਤ ਹੀ ਕੰਡੀਸ਼ਨ ਖਰਾਬ ਹੈ ਇਸ ਪੁਲ ਦੀ। ਬਰਸਾਤ ਦੇ ਟਾਈਮ ਤੇ ਪੁਲ ਦੇ ਵਿੱਚ ਪੂਰਾ ਪਾਣੀ ਭਰ ਜਾਂਦਾ ਹੈ। ਇਸ ਟਾਈਮ ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਾਲੀ ਸਾਈਡ ਜਾ ਰਹੇ ਹਾਂ। ਘਨੌਲੀ ਪਹੁੰਚਣ ਵਾਲੇ ਅਸੀਂ। ਸ਼ਾਰਟਕਟ ਜੋ ਹੈ। ਮੇਨ ਹਾਈਵੇ ਦਿਖ ਰਿਹਾ ਹੈ। Main highway. Nangal Ropar road, Chandigarh main highway. ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਇਹ ਬੋਰਡ ਲੱਗੇ ਹੋਏ ਆ, ਦੇਖੋ, ਇਹ ਬੋਰਡ ਲੱਗੇ ਹੋਏ ਆ। ਅੱਗੇ ਤੋਂ ਵੀ ਰਸਤਾ ਜਾਂਦਾ ਹੈ ਪਰਿਵਾਰ ਸਾਹਿਬ ਗੁਰਦੁਆਰਾ ਸਾਹਿਬ ਲਈ। ਰੇਲਵੇ ਫਾਟਕ, ਘਨੌਲੀ ਰੇਲਵੇ ਫਾਟਕ।
ਭਾਖੜਾ ਨਹਿਰ ਦੇ ਬਿਲਕੁਲ ਕਿਨਾਰੇ ਕਿਨਾਰੇ ਜਾ ਰਹੇ ਅਸੀਂ। ਬਹੁਤ ਹੀ ਵਧੀਆ ਦ੍ਰਿਸ਼ ਭਾਖੜਾ ਨਹਿਰ ਦਾ। ਨਾਲ ਸਾਹਮਣੇ ਰੇਲਵੇ ਲਾਈਨ ਔਰ ਉਸ ਤੋਂ ਅੱਗੇ ਮੇਨ ਹਾਈਵੇ। ਤੇ ਇਹ ਰੋਡ ਹੈ ਜੋ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਾਲਾ ਰੋਡ ਹੈ। ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਇੱਥੋਂ ਅਪਰੋਕਸੀਮੇਟਲੀ 2 ਜਾਂ 3 ਕਿਲੋਮੀਟਰ ਹੈ। ਔਰ ਇਸ ਤੋਂ ਅੱਗੇ ਸਰਸੇ ਦਾ ਪੁਲ ਆ ਜਾਏਗਾ, ਸਰਸਾ ਬ੍ਰਿਜ। ਸਰਸਾ ਨਦੀ ਦੇ ਉੱਤੇ ਜੋ ਪੁਲ ਪਿਆ ਹੋਇਆ ਹੈ, ਇਹ ਨਾਲ ਨਾਲ ਭਾਖੜਾ ਨਹਿਰ ਹੈ, ਇਹ ਦੇਖੋ। ਔਰ ਇੱਧਰ ਸਾਹਮਣੇ ਜੋ ਹੈ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਦੀਆਂ ਚਿਮਨੀਆਂ, ਅੱਗੇ ਪਿੱਛੇ ਦੇਖੋ, ਚਿਮਨੀਆਂ ਦਾ ਧੂੰਆਂ ਆ ਰਿਹਾ ਹੈ। ਸਾਹਮਣੇ ਚਿਮਨੀਆਂ ਦਿਖ ਰਹੀਆਂ ਹੈ ਸਫੈਦਿਆਂ ਦੇ ਵਿਚਾਲੇ। ਔਰ ਇਹ ਸਰਸੇ ਦੇ ਪੁਲ ਦੇ ਉੱਤੇ ਪਹੁੰਚ ਚੁੱਕੇ ਆਪਾਂ।
ਬਰਸਾਤ ਦੇ ਟਾਈਮ ਵਿੱਚ ਇਸ ਪੁਲ ਦੇ ਵਿੱਚ ਕਾਫੀ ਪਾਣੀ ਖੜਾ ਹੋ ਜਾਂਦਾ ਹੈ, ਜੋ ਕਿ ਕਿਸੇ ਵੱਡੀ ਦੁਰਘਟਨਾ ਨੂੰ ਹੋਣ ਦਾ ਜੋ ਹੈ। ਇਹ ਦੇਖੋ, ਕਿੰਨਾ ਜ਼ਿਆਦਾ ਪਾਣੀ ਸਰਸਾ ਨਦੀ ਵਿੱਚ ਆਇਆ ਹੋਇਆ ਹੈ ਨੀਚੇ। ਸਾਹਮਣੇ ਮੇਨ ਹਾਈਵੇ, ਰੇਲਵੇ ਲਾਈਨ ਔਰ ਇਸ ਤੋਂ ਸਾਹਮਣੇ ਇਹੀ ਰੋਡ ਹੈ ਜੋ ਸਾਹਮਣੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਜੋ ਕਿ ਇਤਿਹਾਸਿਕ ਸਥਾਨ ਹੈ, ਉਸ ਵਾਲੀ ਸਾਈਡ ਜਾਏਗਾ, ਸਾਹਮਣੇ ਵਾਲਾ ਰੋਡ ਹੈ। ਤੇ ਸਰਸੇ ਦਾ ਪੁਲ ਹੈ ਇਹ ਜਗ੍ਹਾ। ਸਾਹਮਣੇ ਥਰਮਲ ਪਲਾਂਟ ਦਿਖ ਰਿਹਾ ਹੈ, ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ। ਬਹੁਤ ਹੀ ਵਧੀਆ ਹਰਿਆਲੀ, ਹਰਾ ਭਰਾ ਇਲਾਕਾ ਪੂਰਾ। ਬਿਲਕੁਲ ਸ਼ਾਂਤ ਏਰੀਆ। ਕਿੰਨੀ ਜ਼ਿਆਦਾ ਹਰਿਆਲੀ ਹੈ ਦੇਖੋ। ਇਸ ਟਾਈਮ ਬਾਰਿਸ਼ ਦੇ ਬਾਅਦ ਜੋ ਮੌਸਮ ਹੈ, ਬਹੁਤ ਹੀ ਸੁਹਾਵਣਾ ਮੌਸਮ ਹੋ ਜਾਂਦਾ ਹੈ। ਸਾਹਮਣੇ ਮੈਂ ਤੁਹਾਨੂੰ ਦਿਖਾਣਾ ਚਾਹਾਂਗਾ, ਇਹ ਦੇਖੋ, ਸਾਹਮਣੇ ਥਰਮਲ ਪਲਾਂਟ ਹੈ ਜੋ ਦਿਖ ਰਹੀ ਹੈ ਚਿਮਨੀਆਂ, ਤਿੰਨ ਦੀਆਂ ਤਿੰਨੋਂ ਚਿਮਨੀਆਂ ਦਿਖ ਰਹੀਆਂ। ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ।
ਅੱਜ ਬਾਰਿਸ਼ ਕਾਫੀ ਜ਼ਿਆਦਾ ਹੋਈ ਹੈ, ਇਸ ਕਰਕੇ ਰੋਡ ਦੇ ਉੱਤੇ ਪਾਣੀ ਵੀ ਕਾਫੀ ਖੜਾ ਹੈ ਅੱਜ। ਜਨਮ ਸਥਾਨ ਬਾਬਾ ਕੁੰਮਾ ਮਾਸ਼ਕੀ ਜੀ, ਪਿੰਡ ਅਵਾਨ ਕੋਟ ਪੱਤਣ, 4 ਕਿਲੋਮੀਟਰ ਹੈ ਇੱਥੋਂ। ਬੋਰਡ ਲੱਗੇ ਹੋਏ ਆ ਯੈਲੋ ਕਲਰ ਦੇ, ਪੀਲੇ ਰੰਗ ਦੇ। ਸਾਹਮਣੇ ਉੱਪਰ ਭਾਖੜਾ ਨਹਿਰ ਹੈ ਜੋ ਵਹਿ ਰਹੀ ਹੈ। ਭਾਖੜਾ ਨਹਿਰ ਤੋਂ ਦੂਸਰੇ ਪਾਸੇ ਹੈ ਜੋ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ, ਇਤਿਹਾਸਕ ਸਥਾਨ। ਇਹ ਪਿੰਡ, ਪਹਿਲਾ ਪਿੰਡ ਹੈ ਜੋ ਮਾਜਰੀ ਆ ਜਾਂਦਾ ਹੈ। ਸਾਈਕਲ ਸਕੂਟਰ ਦੇ ਲਈ ਇਹ ਰਸਤਾ ਜਾ ਰਿਹਾ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਦੇ ਲਈ। ਮਹਾਰਾਜ ਬਾਬਾ ਜੀ, ਉਹ ਠੀਕ ਹੈ ਅੰਕਲ ਜੀ? ਠੀਕ ਹੈ, ਠੀਕ। ਆ ਗਿਆ, ਕਰਾ ਲਿਆ ਹੱਥ ਤੇ?
ਉਹ ਇੱਥੇ ਇਨਫੈਕਸ਼ਨ ਹੋ ਗਈ ਸਾਰੀ।
ਇਨਫੈਕਸ਼ਨ ਹੋ ਗਈ, ਅੱਛਾ।
ਹਾਂ, ਦੋ ਵਾਰੀ ਜਾਨ ਸਮੇਰਾ ਜਾ ਕੇ ਆਇਆ। ਹਾਂ। ਟੀਕਾ ਲਾਉਂਦੇ ਇਹਦੇ ਵਿੱਚ। ਅੱਛਾ। ਹੁਣ ਫੇਰ ਲਾਇਆ ਭਰ ਕਰ।
ਅੱਛਾ।
ਪ੍ਰਾਈਵੇਟ ਜਿਹੜਾ ਉਹ।
ਐਦਾਂ ਕਰਿਆ ਕਰੋ, ਗੁੜ ਗੜ ਨਾਲੇ ਸੌਂਫ ਖਾਇਆ ਕਰੋ।
ਅੱਛਾ।
ਗੁੜ ਨਾਲੇ ਸੌਂਫ ਨਾਲ ਨਾ ਖੂਨ ਵੀ ਸਾਫ਼ ਕਰਦੀ, ਉਹ ਸਰੀਰ ਮਤੇ ਬਲਗਮ ਬੁਲਗਮ ਗੰਦ ਮੁੰਦ ਸਭ ਕੱਢ ਦਿੰਦਾ।
ਅਜਵਾਇਣ?
ਅਜਵਾਇਣ ਵੀ, ਸੌਂਫ ਵੀ। ਰੋਟੀ ਖਾਣ ਤੋਂ ਬਾਅਦ ਸੌਂਫ ਜ਼ਰੂਰ ਖਾਓ ਇੱਕ ਚਮਚ।
ਅੱਛਾ।
ਹਾਂ।
ਰਗੜਾ ਕਿ ਇੱਕ ਨਹੀਂ?
ਐਦਾਂ ਹੀ ਚੱਬ ਕੇ, ਦੰਦ ਹੈਗੇ ਨਾ?
ਨਾ, ਦੰਦ ਨਹੀਂ।
ਐਦਾਂ ਰਗੜ ਕੇ ਖਾ ਲਓ ਫਿਰ। ਰਗੜ ਕੇ ਖਾ ਲਓ।
ਜੋੜ ਹੋ ਜਾਂਦੀ ਹੈ।
ਹਾਂ, ਨਹੀਂ, ਗੁੜ ਤਾਂ ਪੱਕਾ ਖਾਓ।
ਅੱਛਾ।
ਹਾਂ।
ਠੀਕ ਆ।
ਠੀਕ ਹੈ ਜੀ, ਬਸ ਧਿਆਨ ਰੱਖੋ ਬਾਕੀ ਆਪਣਾ।
ਅੱਛਾ, ਆਹੀ ਹੈ ਜੀ, ਦੰਦ ਲੱਗਦਾ।
ਹਾਂ, ਧਿਆਨ ਰੱਖੋ ਬਸ ਖਾਣਾ।
ਉਹ ਖੰਘ ਲੱਗਣਾ।
ਹਾਂ, ਹਾਂ।
ਆਖੇ ਬਹੁਤ ਆ।
ਖਾਣਾ ਪੀਣੇ ਦਾ ਧਿਆਨ ਰੱਖੋ ਬਸ ਆਪਣਾ।
ਦੋ ਫੁਲਕੇ ਆ ਬਸ।
ਬਸ, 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 ਹਾਂ।
ਬਸ।
ਠੀਕ ਹੈ, ਠੀਕ ਹੈ, ਚੰਗਾ ਜੀ।
ਚੰਗਾ।
ਓਕੇ ਜੀ। ਬਜ਼ੁਰਗ ਸਾਡੇ ਹਰਮਨ ਪਿਆਰੇ। ਵੀਡੀਓ ਦਾ ਅੰਤ ਕਰਦੇ ਇੱਥੇ ਹੀ। ਧੰਨਵਾਦ।